ਨੇ ਚੱਕੇ ਝੋਲਾ ਨੇ ਤੇ ਚੜ ਜਾਂਦੀ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਨੇ ਚੱਕੇ ਝੋਲਾ ਨੇ ਤੇ ਚੜ ਜਾਵੇਂ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਕਾਹਦਾ ਕਰਤਾ ਕਰਾਇਆ ਮਾਫ ਸਰਕਾਰ ਨੇ ਨਹੀਂ ਅੱਡੇ ਉੱਤੇ ਰੰਦੀਆਂ ਖੜੀ ਮਟਵਾ ਪਟਕੇ ਆਧਾਰ ਕਾਰਡ ਦੱਬ ਦੁਨੀਆ ਹੀ ਨਹੀਂ ਤੂੰ ਜਾਣੋ ਹਟਦੀ ਮਟਵਾ ਪਟਕੇ ਆਧਾਰ ਕਾਰਡ ਦੱਬ ਦੁਨੀਆ ਹੀ ਨਹੀਂ ਤੂੰ ਜਾਣੋ ਹਟਦੀ ਉਹ ਕਹਤਾ ਕੀ ਕਹਿੰਦੀ ਕਹਿੰਦੀ ਉਹ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨੋਂ ਨੋਂ ਪੰਜ ਸੁੱਖੇ ਛੱਡਦੇ ਸਿਆਲ ਵੇ ਉਹ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨੋਂ ਨੋਂ ਪੰਜ ਸੁੱਖੇ ਛੱਡਦੇ ਸਿਆਲ ਵੇ ਮੇਰੀ ਰੱਬ ਨਾਲੇ ਮਰਤੀਆ ਲੱਗ ਜੀ ਵੇ ਉਹੀ ਸਾਰੀ ਮੇਰ ਰੱਖਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕੌਣ ਬਲੱਡ ਘੜਦਾ ਸਾਨੂੰ ਗੌਰਮੈਂਟ ਦਿੰਦੀ ਆ ਸਹੂਲਤਾਂ ਬੇ ਤੇਰਾ ਕੰਬਲ ਢਕਦਾ ਉਹ ਕਹਿੰਦਾ ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਨੀ ਆਂ ਨੀ ਕਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਨੀ ਆਂ ਉਹ ਐਵੇਂ ਚੱਕਰਾਂ 'ਚ ਜੱਟ ਨੂੰ ਤੂੰ ਪਾਉਨੀ ਆਂ ਕਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਨੀ ਆਂ ਰੱਖੇ ਮਨ ਵਿੱਚ ਮੈਲ ਜੌਣੇ ਜੋਗੀ ਐ ਨੀ ਮੂਹਰਾ ਰਾਮ ਰਾਮ ਰੱਟਦੀ ਮਟਵਾ ਪਟ ਗਿਆ ਧਾਰਕਾਰ ਦੱਬੂ ਨੀ ਆਹੀਂ ਨੀ ਤੂੰ ਜਾਣੋ ਹਟਦੀ ਕੀ ਬਾਤ